ਕਿਆ ਨਾਮ ਹੈ ਤੁਹਾਡਾ ਸਤਨਾਮ ਸਿੰਘ ਸਤਨਾਮ ਸਿੰਘ ਜੀ ਇਹ ਮੁੰਡਾ ਕਿਆ ਲੱਗਦਾ ਜੀ ਤੁਹਾਡਾ ਆ ਮੇਰਾ ਭਾਨਿਆ ਕਿਆ ਨਾਮ ਹੈ ਜੀ ਇਹਨਾਂ ਦਾ ਵਰਪ੍ਰੀਤ ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਨੇ ਹਤੋ ਵਾਲਾ ਠੀਕ ਹੈ ਉਮਰ ਕਿੰਨੀ ਸੀਗੀ ਜੀ 32 ਸਾਲ ਦੇ ਹੋਊਗਾ ਠੀਕ ਹੈ ਜੀ ਇਹ ਕਿਹੜੀ ਜਗ੍ਹਾ ਗਏ ਹੋਏ ਸੀਗੇ ਕੈਲੋ ਹੋ ਰਹੇ ਆ ਅਮਰੀਕਾ ਚ ਹਾਂ ਅਮਰੀਕਾ ਤੇ ਕੀ ਗੱਲਬਾਤ ਹੋਈ ਉੱਥੇ ਸਤਨਾਮ ਸਿੰਘ ਜੀ ਨਾਲ ਗੱਲਬਾਤ ਉੱਥੇ ਕੁਝ ਨਹੀਂ ਹੋਈ ਪਰ ਟਰੱਕ ਚਲਾਉਂਦੇ ਸੀ ਤੇ ਟਰੱਕ ਚ ਚਲਾਉਂਦੇ ਤਾਂ ਉਧਰੋਂ ਛੋਟੀ ਕਾਰ ਦੇ ਵਿੱਚ ਉਹ ਇੱਕ ਆਦਮੀ ਹੋਰ ਸੀ ਤੇ ਉਹਦੇ ਨਾਲ ਸ਼ੀਸ਼ਾ ਡਾਉਣ ਕਰਕੇ ਇੱਕ ਦੂਜੇ ਨਾਲ ਥੋੜਾ ਬਤ ਤਕਰਾਰ ਹੋਇਆ ਤੇ ਤਕਰਾਰ ਹੋ ਕੇ ਤਾਂ ਉਹ ਉਹ ਕਹਿੰਦਾ ਰੁਕ ਜਾ ਉਹ ਕਹਿੰਦਾ ਤੂੰ ਵੀ ਰੁਕ ਜਾ ਉਹ ਵੀ ਰੁਕ ਗਿਆ ਉਹ ਵੀ ਰੁਕ ਗਿਆ ਉਹ ਉਧਰ ਨੂੰ ਉਹਦੇ ਵੱਲ ਨੂੰ ਗਿਆ ਤੇ ਉਹਦੀ ਛੋਟੀ ਗੱਡੀ ਉਹਨੂੰ ਗਨ ਕੱਢ ਲਈ ਉਹ ਜਿਹਦੇ ਇਹਨ ਦੇਖੀ ਗਾਨੇ ਡੌੜ ਪਿਆ ਪਿੱਛੇ ਨੂੰ ਉਹਨੂੰ ਉਸੇ ਵੇਲੇ ਬਰਾਸ਼ਟ ਮਾਰਿਆ ਇਹ ਪਿੱਛੇ ਫੇ ਧੂਹੀ ਚ ਗੋਲੀਆਂ ਵਜੀਆਂ ਬੈਕ ਸਾਈਡ ਤੇ 8 8 ਗੋਲੀਆਂ 8 ਗੋਲੀਆਂ ਕੀ ਕੋਈ ਤੇ ਮੌਕੇ ਤੇ ਮੌਕੇ ਤੇ ਡੈਥ ਹੋ ਗਈ ਪਿਛਲੇ ਕਿੰਨੇ ਸਾਲ ਸਮੇਂ ਤੋਂ ਰਹੇ ਸੀ ਭਾਜੀ ਹਣੇ ਇਦਾਂ 12 ਸਾਲ ਤੋਂ ਇਹ ਵਿਆਹ ਹੋਇਆ ਸੀ ਕਿ ਕੌਣ ਕਰੇ ਸੀ ਇਹਦੇ ਘਰ ਦੇ ਵਿੱਚ ਕੌਣ ਕੌਣਾ ਜੀ ਇਹਨਾਂ ਦੀ ਮਾਤਾ ਆ ਬਸ ਸਿਰਫ ਮਾਤਾ ਹੀ ਹੈ ਕੁਝ ਤੁਸੀਂ ਕਰ ਹਾਂ ਖ ਪਰਦੇ ਵਿੱਚ ਕੌਣ ਕੌਣ ਹੈ ਮਾਤਾ ਆਇਆ ਬਸ ਇਹਨਾਂ ਦੀ ਤੇ ਫਾਦਰ ਸਾਹਿਬ ਹੈ ਨਹੀਂ ਫਾਦਰ ਡੈਥ ਹੋ ਗਿਆ ਠੀਕ ਹੈ ਜੀ ਇਹ ਹੋਰ ਵੀ ਭੈਣ ਭਰਾ ਨੇ ਇਹ ਇੱਕ ਭਰਾ ਇਹਨਾਂ ਦਾ ਉਹ ਇਕੱਠੇ ਉੱਥੇ ਰਹਿੰਦੇ ਆ 24 ਅਮਰੀਕਾ ਚ ਹਾਂ ਇੱਕ ਤੇ ਤੇ ਕੁਝ ਲੱਗਿਆ ਪਤਾ ਕਿ ਪੁਲਿਸ ਨੇ ਜਿੰਨੇ ਗੋਲੀਆਂ ਚਲਾਈਆਂ ਉਹਨੂੰ ਫੜ ਲਿਆ ਜਾਂ ਨਹੀਂ ਅਜੇ ਤੱਕ ਹਾਲ ਤੱਕ ਕੋਈ ਉਹਦੀ ਨਹੀਂ ਪਤਾ ਲੱਗਾ ਇਹਨਾਂ ਨੂੰ ਫੜਿਆ ਨਹੀਂ ਹੁੰਦੇ ਆਪ ਨਹੀਂ ਆਇਆ ਹੋ ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਮੈਂ ਇਹ ਕਹਿਣਾ ਚਾਹੁੰਦਾ ਫੇ ਉਹਨੂੰ ਫੜ ਫੜ ਕੇ ਸਜ਼ਾ ਸਾਖ ਤੋਂ ਸਾਖ ਦਿੱਤੀ ਜਾਵੇ ਤੇ ਉਹਨੂੰ ਉਹਨੀ ਸਜ਼ਾ ਜਿੰਨੀ ਉਹਨੂੰ ਮਿਲੀ ਉਹਨੂੰ ਮਿਲੇ ਬਰਾਬਰ ਸਜ਼ਾ ਹੋਣੀ ਚਾਹੀਦੀ ਹੈ ਤੇ ਉਸਦੇ ਬੋਡੀ ਇੱਥੇ ਕਿਦਾਂ ਤਰੀਕ ਮੰਗ ਕਰਦੇ ਹਾਂ ਕਿ ਆਵੇ ਇੱਥੇ ਹਾਂਜੀ ਬੜੀ ਆ ਜਵੇ ਤਾਂ ਫੇ ਠੀਕ ਹੈ ਸਾਨੂੰ ਅਸੀਂ ਵੀ ਉਹ ਦੇਖ ਲਵਾਂਗੇ ਔਰ ਸੋਹਣੇ ਵੀ ਸਾਡਾ ਬੱਚਾ ਅਸੀਂ ਚਾਹੁੰਦੇ ਹਾਂ ਕਿ ਇੱਥੇ ਆ ਜਵੇ ਕੋਈ ਸਾਡਾ ਬੱਚਾ ਇੱਥੇ ਬੋਡੀ ਆ ਜਵੇ ਹਾਂ ਕਿਆ ਨਾਮ ਹੈ ਤੁਹਾਡਾ ਮੇਰਾ ਨਾਮ ਚਰਨ ਸਿੰਘ ਹੈ ਜੀ ਇਹ ਕਿੱਥੋਂ ਦੇ ਰਹਿਣ ਵਾਲੇ ਹੋ ਪਤੋ ਵਾਲੇ ਇਹ ਚਰਨ ਸਿੰਘ ਜੀ ਕਿ ਪਿੰਡ ਦੇ ਨੌਜਵਾਨ ਦੇ ਨਾਲ ਬਹੁਤ ਮਤਭਾਗੀ ਘਟਨਾ ਵਾਪਰੀ ਜੇ ਅਮਰੀਕਾ ਦੇ ਵਿੱਚ ਕੀ ਗੱਲ ਚੱਲਦੀ ਹੈ ਅਸੀਂ ਇਹ ਚਾਹੁੰਦੇ ਵੀ ਸਾਡਾ ਬੱਚਾ ਇੱਥੋਂ ਜੋ ਵੀ ਪੰਜਾਬ ਤੋਂ ਜਾਂਦੇ ਆ ਬੱਚੇ ਆਪਣੇ ਕਮਾਈ ਵਾਸਤੇ ਜਾਂਦੇ ਆ ਸਾਧਨ ਵਾਸਤੇ ਜਾਂਦੇ ਆ ਵੀ ਕਮਾਵਾਂਗੇ ਘਰ ਦੇ ਵਿੱਚ ਸਭ ਕੁਝ ਦੇਵਾਂਗੇ ਬਣਾਵਾਂਗੇ ਪਰ ਸਾਡੇ ਬੱਚੇ ਗਏ ਨੂੰ 12 ਸਾਲ ਹੋ ਗਏ ਸੀ ਜਿਹਦੇ ਵਿੱਚ ਉਹ ਸਿਰਫ 1.5 ਸਾਲ ਹੋ ਗਿਆ ਸੀ 1.5 ਮਹੀਨਾ ਰਹਿ ਕੇ ਗਿਆ ਸਿਰਫ ਹੁਣ ਉਹਦਾ ਸਾਦੀ ਦਾ ਵੀ ਬਣਾਉਣ ਦਾ ਇੰਤਜ਼ਾਮ ਹੋ ਰਿਹਾ ਸੀ 20 ਤਰੀਕ ਤੱਕ ਜਿਹੜੀ ਮੋਹਰੇ ਆ ਰਹੀ ਆ ਤੇ ਇਹ ਰੱਬ ਦਾ ਭਾਣਾ ਹੋਇਆ ਸਾਡਾ ਬੱਚਾ ਬਹੁਤ ਅੱਛਾ ਸਗਾ ਬਹੁਤ ਭਲਾ ਮਾਨ ਸਗਾ 32 ਸਾਲ ਦੀ ਸਾਦੀ ਵਾਲੀ ਇਹਦੀ ਉਮਰ ਸੀ ਉਹਦੇ ਭਰਾ ਵਿਆਹ ਹੋਇਆ ਹੋਏ ਨੇ ਜਿਹੜੇ 1.5 ਸਾਲ ਹੋਇਆ ਉਹ ਵੀ ਲੜਕੀ ਇੱਥੇ ਰਹਿੰਦੀ ਆ ਉਹਦਾ ਕਾਗਜ਼ ਪੱਤਰ ਬਣਨਾ ਸੀ ਤੇ ਉਹਨੇ ਵੀ ਬਾਹਰ ਜਾਣਾ ਸੀ ਪਰ ਰੱਬ ਨੇ ਪਾਣਾ ਇਦਾਂ ਦਾ ਬਾਤ ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਸੋਗ ਪੈ ਗਿਆ ਸਾਰੇ ਜੋਦੇ ਦੋਸਤ ਮਿੱਤਰ ਰੋਂਦੇ ਆ ਪਰਿਵਾਰ ਸਾਰਾ ਰੋਂਦਾ ਸਭ ਅਸੀਂ ਵੀ ਰੋਣੇ ਆ ਸਾਨੂੰ ਸਾਰੇ ਇਹਨਾਂ ਦੀ ਮੰਗਣੀ ਹੋਈ ਸੀ ਜੀ ਹਾਂ ਜੀ ਮੰਗਣੀ ਹੋਈ ਸੀ ਜੀ ਕਿ 1 ਮਹੀਨੇ ਪਹਿਰ ਹਾਂ ਅਗਲੇ ਮਹੀਨੇ ਅੰਬਰਸਾਰ ਤੋਂ ਇਹ ਰਿਸ਼ਤਾ ਹੋਇਆ ਸੀ ਗੁੱਡੀ ਬਾਹਰ ਹੈ ਕੈਨੇਡਾ ਦੇ ਵਿੱਚ ਤੇ ਅਪਾ ਚਰਨ ਸਿੰਘ ਜੀ ਕਿੱਦਾਂ ਦੇਖਦੇ ਹੋ ਹੁਸ਼ਿਆਰਪੁਰ ਦੇ ਨੌਜਵਾਨਾਂ ਨਾਲ ਮੁੰਡਿਆਂ ਨਾਲ ਬਹੁਤ ਸਾਰੀਆਂ ਅਮਰੀਕਾ ਦੇ ਵਿੱਚ ਘਟਾਵਨਾਵਾਂ ਵਾਪਰੀਆਂ ਇਸ ਤਰ੍ਹਾਂ ਦੀਆਂ ਜਿਸ ਤੋਂ ਪਹਿਲਾਂ ਹੈ ਬਹੁਤ ਵੱਡੀ ਮਾੜੀ ਗੱਲ ਹੈ ਜੀ ਅਮਰੀਕਾ ਵਾਲਿਆਂ ਨੂੰ ਸੋਚਣਾ ਚਾਹੀਦਾ ਹੈ ਵੀ ਇਹ ਜਿਹੜੀ ਘਟਾਵਨਾ ਪੰਜਾਬ ਦੇ ਬੱਚਿਆਂ ਤੇ ਹੋ ਰਹੀਆਂ ਨੌਜਾਨਾਂ ਤੇ ਹੋ ਰਹੀਆਂ ਇਹ ਤਾਂ ਕਮਾਈ ਕਰਨ ਵਾਸਤੇ ਜਾਂਦੇ ਆ ਪਰ ਇਹ ਘਟਾਵਨਾ ਉੱਥੇ ਦੀ ਅਮਰੀਕਾ ਦੀ ਸਰਕਾਰ ਨੂੰ ਰੋਕਣੀ ਚਾਹੀਦੀ ਹੈ ਕੋਈ ਵੀ ਉਹਨਾਂ ਤੇ ਪਾਬੰਦੀ ਕੋਈ ਵੀ ਚੀਜ਼ ਹੋਣੀ ਚਾਹੀਦੀ ਹੈ ਇਹ ਘਟਾਵਨਾ ਅੱਗੇ ਤੋਂ ਵੱਧ ਤੋਂ ਵੱਧ ਵੱਧੀਆਂ ਜਾ ਰਹੀਆਂ ਇਹ ਤੇ ਅਸੀਂ ਮੰਗ ਕਰਦੇ ਆ ਵੀ ਇਹ ਘਟਾਵਨਾ ਦੇ ਉੱਤੇ ਨੱਥ ਪਾਈ ਜਾਣੀ ਚਾਹੀਦੀ ਆ ਤੇ ਬੱਚੇ ਕਮਾਉਣ ਵਾਸਤੇ ਜਾਂਦੇ ਆ ਤੇ ਬੱਚਾ ਸਾਡਾ ਬਹੁਤ ਅੱਛਾ ਸੀਗਾ ਚੰਗਾ ਸੀਗਾ ਪਿੰਡ ਤੇ ਤੁਸੀਂ ਰਹਿਣ ਵਾਲੇ ਹੋ ਪਰਿਵਾਰ ਦੀ ਕਿਸ ਤਰ੍ਹਾਂ ਤੇ ਨਾਲ ਪਰਿਵਾਰ ਦੇ ਪਹਿਲਾਂ ਦੇਖੋ ਗਰੀਬ ਸੀਗੇ ਬਹੁਤ ਜ਼ਿਆਦਾ ਬੱਚਿਆਂ ਨੂੰ ਜ਼ਮੀਨ ਵੇਚ ਕੇ ਭੇਜਿਆ ਬਾਹਰ ਬੱਚਿਆਂ ਨੇ ਆਪ ਹੁਣ ਪੈਰ ਜੰਮੇ ਘਰ-ਬਾਰ ਮਕਾਨ ਸੋਨਾ ਬਣਾਇਆ ਪਰ ਬੱਚੇ ਇਹ ਬੱਚੇ ਨੂੰ ਹੁਣ ਬਰਤਨ ਦਾ ਹੁਕਮ ਨਹੀਂ ਹੋਇਆ ਇਹ ਲੱਗਿਆ ਕਦੋਂ ਦੀ ਘਟਨਾ ਹੈ ਜੀ ਇਹ ਕਿੰਨੀ ਤਰੀਕ ਦੀ ਕੁਛ ਲੱਗਿਆ ਪਤਾ ਜੀ ਤੇ ਪਰਸ ਕਿੰਨੀ ਤਰੀ ਸੀ ਪਰਸੋ 24 ਹਾਂ ਇਹ ਪਰਸੋ ਘਟਾਉਣਾ ਸੀ ਸਾਨੂੰ ਕੱਲ ਪਤਾ ਲੱਗਾ ਜੀ 24 ਅਪ੍ਰੈਲ ਦੀ ਹਾਂ ਕੱਲ ਕੱਲ ਪਤਾ ਲੱਗਾ 6 ਵਜੇ 6 ਵਜੇ ਇਹਨਾਂ ਦੇ ਇੱਕ ਮਾਮਾ ਜੀ ਉੱਥੇ ਰਹਿੰਦੇ ਆ ਕੈਨੇਡਾ ਦੇ ਵਿੱਚ ਉੱਥੋਂ ਅਮਰੀਕਾ ਤੋਂ ਉਹਨਾਂ ਨੂੰ ਫੋਨ ਆਇਆ ਤੇ ਉਹਨਾਂ ਨੇ ਸਾਨੂੰ ਇੱਥੇ ਦੱਸਿਆ ਕੀ ਮੰਗ ਕੀ ਕਰਦੇ ਹੁਣ ਹੁਣ ਅਸੀਂ ਮੰਗ ਇਹ ਕਰਦੇ ਆ ਵੀ ਜਿਹੜਾ ਸਾਡਾ ਬੱਚਾ ਆ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਸਾਡੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਿੰਡ ਤੋਂ ਆਉਣੀ ਚਾਹੀਦੀ ਆ ਪੰਜਾਬ ਦੇ ਵਿੱਚ ਤੇ ਉੱਥੇ ਦੀ ਸਰਕਾਰ ਨੂੰ ਚਾਹੀਦਾ ਵੇ ਅਸੀਂ ਐਦਾਂ ਵੱਡਾ ਸਾਨੂੰ ਸਦਮਾ ਹੋ ਗਿਆ ਸਾਡਾ ਬੱਚਾ ਇੱਥੇ ਜੂਰ ਰੋਣਾ ਚਾਹੀਦਾ ਤੇ ਅਸੀਂ ਸਾਰੇ ਜਣੇ ਦੇਖ ਲਈਏ ਉਸ ਬੱਚੇ ਨੂੰ ਸਾਡੇ ਮਨ ਨੂੰ ਕੁਝ ਨਾ ਕੁਝ ਸ਼ਾਂਤੀ ਮਿਲ ਸਕਦੀ ਹੈ ਇਹ ਕੀ ਨਾਮ ਹੈ ਤੁਹਾਡਾ ਮੇਰਾ ਗੁਰਬਖਸ਼ ਸਿੰਘ ਨੰਬਰਦਾਰ ਪਿੰਡ ਤੋਵਾਲ ਜੀ ਜਿੰਨੇ ਵੱਸੋਂ ਪਿੰਡ ਦੇ ਵਿੱਚ ਬਹੁਤ ਇੱਕ ਟੈਕ ਘਟਨਾ ਵਾਪਰੀ ਉਹ ਕੀ ਕਹਣਾ ਚਾਹੁੰਦੇ ਹੋ ਅਜ ਤਾਂ ਪੰਜਾਬੀ ਨੂੰ ਸ਼ਵੰਦ ਦੇ ਨਾਲ ਇਸ ਤਰ੍ਹਾਂ ਦੇ ਹਾਸੇ ਕਾਫਰ ਦੇ ਬਹੁਤ ਮਾੜੀ ਘਟਨਾ ਹੋਈ ਹੈ ਜੀ ਸਾਡੇ ਪਿੰਡ ਦੇ ਬਹੁਤ ਸੋਗ ਵਾਲੀ ਗੱਲ ਹੈ ਕੱਲ ਦਾ ਸਾਡੇ ਪਿੰਡ ਚ ਕਿਸੇ ਨੇ ਵੀ ਬਹੁਤਾ ਹੱਥ ਕੇ ਨਹੀਂ ਦੇਖਿਆ ਕਿਸੇ ਦਾ ਚੁੱਲਾ ਨਹੀਂ ਬਲਿਆ ਬਹੁਤ ਮੰਦਭਾਗੀ ਘਟਨਾ ਹੈ ਅਸੀਂ ਬਸ ਇਹ ਮੰਗ ਕਰਦੇ ਆਂ ਵੀ ਜੋ ਵੀ ਸਾਡੇ ਪੰਜਾਬੀ ਭਰਾਵਾਂ ਨਾਲ ਹੋ ਰਿਹਾ ਹੈ ਇਹ ਨਹੀਂ ਹੋਣਾ ਚਾਹੀਦਾ ਅਮਰੀਕਨ ਸਰਕਾਰ ਨੂੰ ਇਹ ਤੇ ਪਾਬੰਦੀ ਲਾਉਣੀ ਚਾਹੀਦੀ ਹੈ ਸਖਤ ਕਦਮ ਚੁੱਕਣੇ ਚਾਹੀਦੇ ਆ ਜੋ ਵੀ ਆ ਇਹਨੂੰ ਇਹ 12 ਦਿਨ ਵੀ ਕੀਤੀ ਇਹਨੂੰ ਪੜ ਕੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਜੰਮਰਦਨ ਸਾਹਿਬ ਪਤਾ ਲੱਗਿਆ ਕਿ ਉਧਰ ਇਹ ਕਿਹੜੇ ਵਿਅਕਤੀ ਵੱਲੋਂ ਗੋਰਾ ਸੀਗਾ ਜਾਂ ਕਾਲਾ ਸੀਗਾ ਜੀ ਕੋਈ ਕਨਫਰਮ ਨਹੀਂ ਹੋ ਸਕਿਆ ਜੀ ਸਿਗਾ ਕੋਈ ਵਿਅਕਤੀ ਕੋ ਗੋਰਾ ਦੱਸ ਰਹੇ ਆ ਬੱਤਿਓ ਦੇ ਬ੍ਰਦਰ ਨਾਲ ਕਿ ਟਾਈ ਆਪਣੇਗਾ ਜਦੋਂ ਹੋਊਗਾ ਫਿਰ ਤੁਹਾਨੂੰ ਦੱਸ ਦਾਂਗੇ ਕੀ ਮੰਗ ਕਰਦੇ ਆ ਸਰਕਾਰ ਤੋਂ ਭਾਰਤ ਸਰਕਾਰ ਤੋਂ ਜਾ ਉਧਰਲੀ ਸਰਕਾਰ ਤੋਂ ਅਸੀਂ ਬਸ ਇਹ ਮੰਗ ਕਰਦੇ ਆ ਵੀ ਸਾਡੇ ਬੱਚੇ ਨੇ ਇੱਥੇ ਇੰਡੀਆ ਉਹਦੀ ਬੋਡੀ ਆ ਜਾਵੇ ਉਹਦੀ ਮੰਮੀ ਇੱਥੇ ਆ ਉਹਨਾਂ ਦੇ ਮਾਮਾ ਜੀ ਆ ਸਾਰੇ ਆਪਣਾ ਸਾਡੇ ਪਰਿਵਾਰ ਸਾਰੇ ਦੋਸਤ ਮਿੱਤਰ ਜਿੰਨੇ ਵੀ ਉਹਦਾ ਆਖਰੀ ਵਾਰ ਦਰਸ਼ਨ ਕਰ ਲੈਣ ਬਸ ਸਾਡੀ ਇਹ ਮੰਗ ਹੈ ਵੀ ਉਹਦੀ ਬੋਡੀ ਇੰਡੀਆ ਆਉਣੀ ਚਾਹੀਦੀ ਇੱਥੇ ਪੰਜਾਬ ਆਉਣੀ ਚਾਹੀਦੀ